ਲਾ। ਹਾਂਜੀ, ਕਿਵੇਂ ਲੱਗਿਆ? ਕਿੰਨਾ ਠੀਕ ਹੈ?
ਇੰਨਾ ਤਾਂ ਕਦੇ ਨਹੀਂ ਝੁਕੇ ਜੀ।
ਮੈਂ ਤਾਂ ਜੀ ਠੀਕ ਲੱਗਦਾ, ਤੁਸੀਂ ਰੱਬ ਹੈ ਜੀ।
ਕਿੰਨਾ ਠੀਕ ਹੋ ਗਿਆ? ਹਾਂ ਜੀ, ਉਹ ਵਾਹ, ਇਹ ਇਹੋ ਜਿਹਾ ਦਰਜਾ ਨਾ ਦੇ।
ਮੈਂ ਤਾਂ
ਤੇ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ, ਜਦੋਂ ਤੈਨੂੰ ਅਟੈਕ ਆਇਆ ਕਿੰਨੇ ਪੈਸੇ ਖਰਚ ਹੋਏ ਤੇਰੇ ਤੇ?
ਮੈਂ ਤਾਂ ਜੀ ਲੱਖਾਂ ਹੀ ਲੱਗ ਗਿਆ।
ਫੇਰ ਅੱਜ ਤੈਨੂੰ ਕੀ ਕੀਤਾ ਮੈਂ? ਹਜੇ ਕੋਈ ਦਵਾਈ ਥੋੜੀ ਦਿੱਤੀ। ਕਿਵੇਂ ਲੱਗ ਰਿਹਾ ਤੈਨੂੰ?
ਠੀਕ ਲੱਗਦਾ ਜੀ।
ਜਿਹੜਾ ਮਰੀਜ਼ ਖੜ ਨਹੀਂ ਸਕਦਾ ਤੇ ਉਹ ਕਿੰਨਾ ਕੁ ਕੰਮ ਕਰ ਸਕਦਾ ਅੰਦਾਜ਼ਾ ਲਓ।
ਹਾਂਜੀ, ਸਹੀ ਗੱਲ ਹੈ।
ਤੇ ਹੁਣ ਮੇਰਾ ਖਿਆਲ ਤਾਂ ਇਹ ਚਾਹੇ ਅੱਧਾ ਘੰਟਾ ਖੜ ਜਾਣ, ਕੋਈ ਫਰਕ ਨਹੀਂ।
ਦੋ ਮਹੀਨੇ ਦਵਾਈ ਲਈ ਹੈ ਜੀ। ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਇਸ ਬਿਲਕੁਲ ਜਿਹੜੀ ਖੁੰਡੀ ਆ ਉਹ ਬਿਲਕੁਲ ਹੀ ਪਤਾ ਹੀ ਨਹੀਂ ਕਿੱਥੇ ਪਈ ਹੈ।
ਬਿਨਾਂ ਖੁੰਡੀ ਤੋਂ ਨਾ ਹੋਣੀ।
ਬਿਲਕੁਲ ਬਿਨਾਂ ਖੁੰਡੀ ਤੋਂ ਹੁਣ ਇਹ ਤੁਰਦੇ ਨੇ, ਕੋਈ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਕੋਈ ਐਵੇਂ ਦੀ ਉਮੀਦ ਨਹੀਂ ਸੀਗੀ ਵੀ ਸਾਡੀ ਮਾਤਾ ਬਿਨਾਂ ਖੁੰਡੀ ਤੋਂ ਤੁਰੇਗੀ, ਪਰ ਬਹੁਤ ਵਧੀਆ ਡਾਕਟਰ ਸਾਹਿਬ ਦਾ ਬਹੁਤ ਵਧੀਆ ਰਿਸਪੌਂਸ ਰਿਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।
ਤੇ ਦਵਾਈ ਦਵਾਈ ਚ ਸੱਤ ਨਹੀਂ ਹੁੰਦਾ। ਜਦੋਂ ਕਿਸੇ ਦੇ ਰੋਗ ਦੀ ਬੁਨਿਆਦ ਪੂਰੀ ਹੋ ਜਾਂਦੀ ਹੈ, ਪਰਮਾਤਮਾ ਇਹੋ ਜਿਹੇ ਬੰਦੇ ਨਾਲ ਮੇਲ ਬਣਾ ਦਿੰਦਾ ਜਿਹਨੂੰ ਉਹਨੇ ਜਸ ਦੇਣਾ ਹੁੰਦਾ।
ਸਹੀ ਹੈ।
ਸਾਡੀ ਸੋਚ ਤਾਂ ਇਹ, ਲੋਕਾਂ ਦੀ ਸੋਚ ਪਤਾ ਨਹੀਂ ਕੀ ਹੈ।
ਲਓ ਜੀ ਬਾਈ ਜੀ, ਜੇ ਤੁਸੀਂ ਵੀ ਬਾਈ ਦੁਖੀ ਹੋਗੇ ਨਾ ਲੱਕ, ਗੋਡੇ, ਕਮਰ, ਢੂਹੀ ਦੇ ਦਰਦ ਤੋਂ, ਤਾਂ ਬਾਈ ਤੁਸੀਂ ਇੱਥੇ ਆ ਸਕਦੇ ਹੋਗੇ। ਬਿਨਾਂ ਕਿਸੇ ਪੱਟੀ ਤੋਂ, ਚੀਰ ਫਾੜ ਤੋਂ, ਸਿਰਫ ਦੇਸੀ ਦਵਾਈ ਦੇ ਨਾਲ ਇੱਥੇ ਇਲਾਜ ਕੀਤਾ ਜਾਂਦਾ ਹੈਗਾ। ਕਿਵੇਂ ਕੀਤਾ ਜਾਂਦਾ ਬਾਈ ਜੀ, ਆਪਾਂ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ। ਅੱਜ ਆਪਾਂ ਆਏ ਬਾਈ ਸ਼ਹਿਰ ਮੁੱਲਾਂਪੁਰ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਜਿਹੜੇ ਬਾਈ ਬਹੁਤ ਲੰਮੇ ਸਮੇਂ ਤੋਂ ਇੱਥੇ ਇਲਾਜ ਕਰ ਰਹੇ ਨੇ। ਕਿਵੇਂ ਕਰਦੇ ਨੇ ਸਾਰਾ ਕੁਝ ਆਪਾਂ ਦਿਖਾਵਾਂਗੇ। ਆਓ ਜੀ ਬਾਈ, ਚੱਲਦੇ ਹਾਂ ਅੰਦਰ ਬਾਈ ਜੀ ਕੋਲ, ਆਜੋ।
ਫੜ ਫੜ ਪੁੱਤ ਓਏ, ਚੱਕ ਓਏ। ਲੈ ਵੀ ਤੁਹਾਡੀ ਬੁੜੀ ਠੀਕ ਕਰ ਦੇਣੀ ਆਪਾਂ, ਚੰਗਾ। ਹੁਣ ਤਾਂ ਜੋ ਮਰਜ਼ੀ ਕਹੀ ਆ, ਚੱਕ। ਹੁਣ ਤਾਂ ਜੋ ਮਰਜ਼ੀ ਕਹੀ ਆ। ਓਕੇ, ਛੱਡ ਦੇ, ਚੱਕ। ਗੁੱਡ, ਇਹਨੂੰ ਚੱਕ ਚੱਕ ਚੱਕ। Okay, good. ਲੈ ਬੀਬੀ, ਇਧਰਲੇ ਪਾਸੇ ਕਰ ਸਿਰ, ਇਧਰਲੇ ਪਾਸੇ
ਦੂਜੇ ਪਾਸੇ ਕਰ।
ਲਾ ਤੇਲ।
ਹਾਂਜੀ।
ਬਸ।
ਮੈਂ ਤਾਂ ਸਾਰਾ ਪੰਜਾਬ ਗਾਹਤਾ ਜੀ, ਉਹ ਦੂਰ ਹਾਂ।
ਬੀਬੀ ਹੁਣ ਦੱਸੀ ਮੈਨੂੰ ਬਸ, ਬਾਅਦ ਜ਼ਿਆਦਾ ਗੱਲਾਂ ਨਹੀਂ ਜਾਣਦਾ, ਠੀਕ ਆ?
ਧਰਨ ਦਾ ਗੋਲਾ ਡਾਕਟਰ ਪਿੱਛੇ ਵੜ ਜਾਂਦਾ, ਤੁਹਾਡੇ ਹੱਥ ਕੋਲ ਰਹਿੰਦਾ ਜੀ।
ਹੈਂ?
ਧਰਨ ਦਾ ਗੋਲਾ
ਉਹ ਇਹੋ ਜਿਹੇ ਬਹਾਨੇ ਨਹੀਂ ਕਰੀਦੇ। ਧਰਨ ਦਾ ਗੋਲਾ ਨਾਲੇ ਹੋਰ ਹੈ, ਧਰਨ ਦਾ ਗੋਲਾ ਗਾਹਾਂ ਵੱਜ ਜਾਂਦਾ ਅੰਦਰ। ਮੈਨੂੰ ਸਹੀ ਨਹੀਂ ਪਤਾ ਧਰਨ ਕੀ ਹੁੰਦੀ ਆ।
ਗੋਲਾ ਜਿਹਾ ਰਹਿੰਦਾ ਜੀ ਇੱਥੇ ਤੁਹਾਡੇ ਇੱਧਰਲੇ ਹੱਥ ਕੋਲ।
ਮੈਂ ਕੀ ਕਿਹਾ ਬੀਬੀ, ਮੈਨੂੰ ਤਾਂ ਇਹ ਨਹੀਂ ਪਤਾ ਧਰਨ ਕੀ ਹੁੰਦੀ ਆ। ਕੌੜਾ ਸੱਚ।
ਬਸ ਜੀ ਤੁਹਾਡਾ
ਛੋ- ਛੋਟੀ ਅੰਤੜੀ ਦੀ ਬਦਲੀ ਵੱਡੀ ਅੰਤੜੀ ਆ ਨਾ, ਐ ਸੱਪ ਜਾ, ਉਹਨੂੰ ਇਹ ਧਰਨ ਕਹਿੰਦੀਆਂ ਬੁੜੀਆਂ।
ਅੱਛਾ ਜੀ।
ਕੌੜਾ ਸੱਚ ਹੈ।
ਬਸ।
ਅੱਛਾ ਜੀ।
ਮੈਂ ਤਾਂ ਮੇਰੇ ਵਾਸਤੇ ਤੁਸੀਂ ਰੱਬ ਹੈ, ਮੈਂ ਤਾਂ ਬਹੁਤ ਤੰਗ ਹਾਂ ਜੀ ਚਾਰ ਸਾਲ ਤੋਂ।
ਲੈ ਬੀਬੀ ਹੁਣ ਦੱਸ ਕੀ ਆ। ਚਲ ਉੱਠ ਕੇ ਇੱਧਰ ਆ।
ਉੱਠ ਖੜੋ ਮਾਤਾ।
ਆ ਜਾ ਆ ਜਾ ਆ ਜਾ, ਆ ਜਾ।
ਕਮਜ਼ੋਰੀ ਬਹੁਤ ਹੋ ਗਈ ਜੀ।
ਲੈ ਐਡੀ ਦੇ ਆ ਕਮਜ਼ੋਰੀ ਹੋ ਗਈ ਤੈਨੂੰ।
ਬੈਠੀ ਤੇ ਫੁੱਲ ਗਈ ਜੀ।
ਇੱਧਰ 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 ਆ ਮੇਰੇ ਕੋਲ। ਇੱਧਰ। ਬੀਬੀ ਦੋ ਕੁਇੰਟਲ ਦੇ ਨੇੜੇ ਤੇੜੇ weight ਆ ਤੇਰਾ ਹੈ, ਤੇ ਤੂੰ ਹਜੇ ਕਹਿੰਦੀ ਆ ਮੈਨੂੰ ਕਮਜ਼ੋਰੀ ਹੋ ਗਈ। ਦੱਸ ਕਿਹੋ ਜਿਹੀਆਂ ਗੱਲਾਂ ਕਰਦੀਆਂ ਉਹ ਬੁੜੀਆਂ। ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਓਕੇ ਬੀਬੀ ਬੀਬੀ ਇੱਕ ਮਿੰਟ, ਚੱਕੀ ਬਾਹਾਂ ਦੋਨੋਂ ਚੱਕ ਚੱਕੋ, ਧੰਨ ਗੁਰੂ ਨਾਨਕ।
ਬਾਹਾਂ ਉੱਪਰ ਚੱਕੋ।
ਚੱਕ ਲੈ, ਦੱਸ ਹੋ ਗਿਆ ਹਲਕਾ ਹੈ?
ਹਾਂਜੀ, ਹੋ ਗਿਆ ਠੀਕ ਹੈ।
ਕਿੰਨਾ ਹਲਕਾ ਹੋ ਗਿਆ? ਚੱਲ ਇੱਧਰ ਮੇਰੇ ਵੱਲ ਮੂੰਹ ਕਰ ਹੁਣ।
ਪੈਰ ਖੋਲੋ ਪਿੱਛੇ ਪਿੱਛੇ ਕਰ ਲਓ।
ਮਾਤਾ ਜੀ ਪੈਰ ਖੋਲੋ, ਜੁੱਤੀ ਚੰਗੀ ਤਰ੍ਹਾਂ ਪਾ ਪਹਿਲਾਂ ਚੱਪਲ।
ਆਹੀ ਪਾਸੇ ਵਜਨ ਰਹਿੰਦਾ ਜੀ।
ਬਸ ਹੁਣ ਨਹੀਂ ਹੋਊਗਾ।
ਪੈਰੀਂ ਹੱਥ ਲਾਓ ਮਾਤਾ, ਪੈਰ ਖੋਲੋ।
ਲਾਓ
ਏਦਾਂ ਏਦਾਂ ਪੈਰੀਂ ਹੱਥ ਲਾਓ।
ਲਾਓ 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 ਲਾਓ, ਚੱਲ ਗੁੱਡ। ਦਸ ਲੱਖ ਜੋ ਟਾਈਟ ਲਾ। ਹਾਂਜੀ ਕਿਵੇਂ ਲੱਗਿਆ? ਕਿੰਨਾ ਠੀਕ,
ਇੰਨਾ ਤਾਂ ਇੰਨਾ ਤਾਂ ਕਦੇ ਨਹੀਂ ਝੁਕੇ ਜੀ, ਪਹਿਲੀ ਵਾਰ।
ਮੈਂ ਤਾਂ ਜੀ ਝੁਕਦੀ ਠੀਕ ਲੱਗਦਾ।
ਕਿੰਨਾ ਠੀਕ ਹੋ ਗਿਆ?
ਤੁਸੀਂ ਰੱਬ ਹੈ ਜੀ।
ਹਾਂ ਜੀ ਬੀਬੀ, ਉਹ ਵਾਹ, ਇਹ ਇਹੋ ਜਿਹਾ ਦਰਜਾ ਨਾ ਦੇ।
ਮੈਂ ਤਾਂ
ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ, ਤੇ ਜਿਹੜਾ ਕੁਛ ਆਪਣੇ ਵੱਲੋਂ ਕੰਮ ਆਪਣਾ ਪੂਰਾ ਸਹੀ ਕਰੀਏ।
ਆ ਜਾਓ ਮਾਤਾ, ਬਾਹਰ ਆ ਜਾਓ।
ਮੈਂ ਵੀ Baba Sheri chand ਜੀ ਦੀ ਭਗਤਣੀ ਹੈ ਜੀ।
ਆ ਜਾ ਆ ਜਾ ਅੱਗੇ
ਚਲੋ ਚਲੋ।
ਇੱਕ ਮਿੰਟ।
ਦਿਓ ਗੇੜੇ। ਸੋਟੀ ਛੱਡ ਕੇ ਤੁਰ ਸਕਦੇ ਹੋ ਮਾੜਾ ਜਿਹਾ? ਦੇਖੋ ਤਾਂ ਸਿੱਧੇ ਮਾਤਾ, ਇੱਧਰ ਇੱਧਰ ਮੇਰੇ ਵੱਲ ਐ ਸਿੱਧੀ, ਹਾਂ ਸਿੱਧੀ ਹੋ ਕੇ ਤੁਰ, ਭਾਰ ਡਿੰਗ। ਫੋਨ ਬੰਦ। ਬਹਿ ਜਾ ਇੱਥੇ, ਉੱਥੇ ਬਹਿ ਜਾ। ਹੈਂ? ਹਾਂਜੀ, ਮੋਢੇ ਹਲਕੇ ਹੋ ਗਏ?
ਹਾਂਜੀ ਹਾਂ,
ਅੱਛਾ ਕੁੜੀਏ, ਤੁਹਾਡੀ ਇੱਕ ਡਿਊਟੀ ਹੈ, ਸਵੇਰੇ ਉੱਠ ਕੇ ਇਹਨੂੰ ਬਹੁਤ ਬੁਰਸ਼ ਕਰਾ ਕੇ ਦੋ ਗਲਾਸ ਗਰਮ ਪਾਣੀ ਦੇ ਰੋਜ਼ ਦੇਣੇ,
ਡੇਲੀ ਜਾਂਦੇ ਨੇ ਜੀ।
ਪੀਂਦੇ ਜੀ।
ਬੁਰਸ਼ ਕਰਕੇ।
ਹਾਂਜੀ, ਡੇਲੀ ਦਾ।
ਅੱਛਾ, ਤੇ ਉਸ ਤੋਂ ਬਾਅਦ ਇਹਨੂੰ ਚਾਹ ਬੰਦ ਕਰਨੀ ਹੈ,
ਉਹ ਤਾਂ ਛੱਡਦੇ ਨਹੀਂ ਜੀ।
ਛੱਡ ਦੂੰਗੀ ਜੀ, ਮੈਂ ਤਾਂ ਦੁੱਖ ਬਹੁਤ।
ਚਾਹ ਬੰਦ ਕਰਨੀ ਹੈ।
ਮੈਂ ਤਾਂ ਜੀ ਘੱਟ ਵੀ ਦੇ ਦਿੰਦੀ, ਫਿਰ ਵੀ ਕਹਿੰਦੇ ਨੇ ਘੱਟ ਆ ਗਈ।
ਠੀਕ ਹੈ। ਨਹੀਂ ਨਹੀਂ,
ਜ਼ਿਆਦਾ
ਤੂੰ ਇੱਦਾਂ ਕਰਨਾ, ਜਦੋਂ ਇਹ ਤੇ ਤੋਂ ਚਾਹ ਮੰਗੇ ਤੇ ਮੇਰਾ ਫੋਨ ਲਾ ਕੇ ਇਹਦੇ ਹੱਥ ਫੜਾ ਦੇ ਜਾਂ ਇਹਦੇ ਕੰਨ ਨੂੰ ਲਾ ਦੇ,
ਹੁਣ ਨਹੀਂ ਕਈ ਦਿਨ ਦੀ ਚੰਗੀ ਨਹੀਂ।
ਥੋੜੇ ਦਿਨ ਛੱਡ ਦੇਣੇ ਜੀ।
ਨਹੀਂ ਫੇਰ ਆਪਾਂ ਇਹ ਕਹਾਂਗੇ ਵੀ ਉਰੇ ਦਵਾਈ ਲੈਣ ਆਈ ਜੇ ਚਾਹ ਪੀਣੀ ਹੈ।
ਛੱਡ ਦੂੰਗੀ ਜੀ, ਛੱਡ ਦੂੰਗੀ ਆਪਣੀ ਜਾਨ ਨਾਲ। ਹੋਰ ਕੁਛ।
ਜੇ ਪਰਹੇਜ਼ ਨਹੀਂ ਕਰਨਾ ਫਿਰ ਦਵਾਈ ਨਾ ਲਓ।
ਹਾਂਜੀ, ਪਹਿਲਾਂ ਵੀ ਇੱਕ ਜਗ੍ਹਾ ਬੰਦ ਕਰੀ ਸੀ ਜੀ।
ਇਹ ਗੱਲ ਸੁਣੋ ਮੇਰੀ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ।
ਛੱਡ ਦੂੰਗੀ ਡਾਕਟਰ ਸਾਹਿਬ।
ਜਦੋਂ ਤੈਨੂੰ ਅਟੈਕ ਆਇਆ ਕਿੰਨੇ ਪੈਸੇ ਖਰਚ ਹੋਏ ਤੇਰੇ ਤੇ?
ਮੇਰਾ ਤਾਂ ਜੀ ਲੱਖਾਂ ਹੀ ਲੱਗ ਗਿਆ।
ਫੇਰ ਅੱਜ ਤੈਨੂੰ ਕੀ ਕੀਤਾ ਮੈਂ? ਹਜੇ ਕੋਈ ਦਵਾਈ ਥੋੜ੍ਹੀ ਦਿੱਤੀ।
ਹਾਂਜੀ, ਠੀਕ ਲੱਗਦਾ ਜੀ।
ਕਿਵੇਂ ਲੱਗ ਰਿਹਾ ਤੈਨੂੰ? ਤੇ ਇੱਕ ਗੱਲ ਪੱਲੇ ਬੰਨ ਲੈ, ਜੇ ਠੀਕ ਹੋਣਾ ਨਾ ਤੇ ਮੈਂ ਕਰਦਾ ਚੰਡੀ ਦਾ ਪਾਠ। ਜਿਹੜਾ ਬੰਦਾ ਕਹਿ ਲਓ ਵੀ ਸੱਚ ਨਹੀਂ ਬੋਲਦਾ ਜਾਂ ਮਤਲਬ ਪਰਹੇਜ਼ ਨਹੀਂ ਕਰਦਾ, ਫਿਰ ਮੈਂ ਉਹਨੂੰ ਮਤਲਬ ਮੈਂ ਆਪਣੇ ਮਨ ਤੋਂ ਦਵਾਈ ਨਹੀਂ ਦਿੰਦਾ।
ਹਾਂ,
ਫਿਰ ਜੇ ਉਹ ਫਾਰਮੈਲਿਟੀ ਕਰਨਾ ਤਾਂ ਅਸੀਂ ਫਾਰਮੈਲਿਟੀ ਕਰਾਂਗੇ।
ਹਾਂਜੀ।
ਜੇ ਤੁਸੀਂ ਦਵਾਈ ਰੂਹ ਨਾਲ ਲੈਣੀ ਆ, ਠੀਕ ਹੋਣਾ ਤਾਂ ਰੂਹ ਨਾਲ ਹੀ ਲੈਣੀ ਪੈਣੀ ਆ ਤੇ ਪਰਹੇਜ਼ ਤੁਹਾਨੂੰ ਕਰਨਾ ਪੈਣਾ।
ਠੀਕ।
ਨਾ ਤੇ ਚਾਹ, ਨਾ ਕੌਫੀ ਤੇ ਨਾ ਗ੍ਰੀਨ ਟੀ, ਭੁੱਲ ਜਾ, ਦਿਮਾਗ ਚੋਂ ਕੱਢ ਦੇ।
ਠੀਕ ਹੈ। ਨਾ।
ਤੁਸੀਂ ਘਰੇ ਕੀ ਕਰਨਾ? ਮਲੱਠੀ, ਦਾਲਚੀਨੀ, ਸੌਂਫ ਤੇ ਆਪਣੇ ਦੂਜਾ ਜਵੈਣ, ਇਹ ਪੰਜ ਚਾਰ ਚੀਜ਼ਾਂ, ਛੋਟੀ ਇਲਾਇਚੀ, ਇਹਨੂੰ ਬਰਾਬਰ ਕੁੱਟ ਲੈ। ਜਦੋਂ ਇਹਦਾ ਚਾਹ ਦਾ ਕੱਪ ਬਣਾਉਣਾ, ਉਹ ਪਹਿਲਾਂ ਅੱਧਾ ਕੁ ਚਮਚਾ ਉਹਦਾ ਪਾ ਕੇ ਪੰਜੇ ਛੇ ਚੀਜ਼ਾਂ ਦਾ, ਤੇ ਇਹਨੂੰ ਉਬਾਲ ਦੇ ਚੰਗੀਆਂ, ਉਬਾਲ ਕੇ ਉਹਦੇ 'ਚ ਦੁੱਧ ਪਾ ਦੇ, ਥੋੜ੍ਹਾ ਜਿਹਾ ਮਿੱਠਾ ਪਾ ਲੈ, ਇਹਨੂੰ ਖਾਣ ਪੀਣ ਨੂੰ ਦੇ ਦੇ। ਇਹ ਭੈਣ ਜੀ ਪੰਦਰਾਂ ਦਿਨ ਪਹਿਲਾਂ ਆਏ ਸੀ। ਇਹ ਮੂਸੇ ਪਿੰਡ ਪੇਕੇ ਇਹਨਾਂ ਦੇ, ਤੇ ਉਸ ਗੱਲੋਂ ਮੈਂ ਇਹਨੂੰ ਲਿਆ ਵੀ ਸੀਰੀਅਸ ਤੌਰ ਤੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਰਹਿੰਦੇ ਮੋਹਾਲੀ ਨੇ।
ਠੀਕ ਹੈ ਜੀ।
ਠੀਕ ਹੈ। ਤੇ ਇਹ ਲੱਕ ਤੋਂ ਇਹਨਾਂ ਦਾ ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਮਾੜੇ ਸੀ।
ਠੀਕ ਹੈ ਜੀ।
ਸੱਤ ਅੱਠ ਸਾਲ ਤੋਂ ਪੇਨ ਕਿਲਰ ਲਈ ਖਾਂਦੇ ਸੀ।
ਠੀਕ ਹੈ ਜੀ।
ਤੇ ਕਿਉਂ ਭੈਣ ਜੀ, ਸਹੀ ਆ?
ਹਾਂਜੀ ਹਾਂਜੀ ਬਾਈ।
ਤੇ ਮੈਂ ਇਹਨਾਂ ਨੂੰ ਪਿਛਲੇ ਵਾਰ ਫਿੱਟ ਕਰਕੇ ਦਵਾਈ ਦਿੱਤੀ ਸੀ।
ਹਾਂਜੀ।
ਤਕਰੀਬਨ ਮੇਰੇ ਅਕੋਰਡਿੰਗ ਇਹ ਪੰਜਾਹ ਸੱਠ ਪਰਸੈਂਟ ਓਕੇ ਆ, ਤੇ ਅਗਲੀ ਵਾਰੀ ਇਹਨੂੰ ਫ੍ਰੀ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ। ਬਾਕੀ ਇਹਨਾਂ ਪੁੱਛਦੇ ਹਾਂ ਮਾਤਾ ਤੋਂ। ਹਾਂਜੀ ਮਾਤਾ ਜੀ, ਦੱਸੋ ਜੀ।
ਹਾਂਜੀ ਬੇਟਾ, ਹੁਣ ਪਹਿਲਾਂ ਨਾਲੋਂ ਮੈਨੂੰ ਬਹੁਤ ਫਰਕ ਹੈ।
ਫਰਕ ਹੈ ਪਹਿਲਾਂ ਨਾਲੋਂ ਜੀ? ਠੀਕ ਹੈ ਜੀ।
ਹਾਂ, ਪਹਿਲਾਂ ਬਹੁਤ ਫਰਕ ਹੈ।
ਕਿੰਨਾ ਟਾਈਮ ਹੋ ਗਿਆ ਜੀ ਦਵਾਈ ਲੈਂਦੇ ਨੂੰ ਹੁਣ ਇੱਥੋਂ ਜੀ, ਦਵਾਖਾਨੇ ਦੇ ਵਿੱਚੋਂ?
ਇੱਥੋਂ ਬੇਟਾ ਪਹਿਲਾਂ ਮੈਂ ਲੈ ਕੇ ਗਈ ਸੀਗੀ, ਪਹਿਲਾਂ ਪਹਿਲੀ ਦਵਾਈ ਤਿੰਨ ਕੁ ਦਿਨ ਖਾਧੀ ਗਈ ਤੇ ਹੁਣ ਪੂਰੀ ਪੰਦਰਾਂ ਦਿਨ ਖਾਧੀ ਹੈ। ਅੱਜ ਹਾਂ, ਹਜੇ ਅਠਾਰਾਂ ਦਿਨ ਦਵਾਈ ਖਾਧੀ ਹੈ, ਅੱਜ ਮਤਲਬ ਉੱਨੀਵੇਂ ਦਿਨ ਦੀ ਦਵਾਈ ਲੈਣ ਆਈ ਹਾਂ।
ਅੱਛਾ, ਪੰਦਰਾਂ ਦਿਨ ਖਾਧੇ ਪੂਰੇ ਜੀ। ਠੀਕ ਹੈ ਜੀ। ਅੱਜ ਕਿਵੇਂ ਲੱਗ ਰਿਹਾ ਤੁਹਾਨੂੰ ਜੀ? ਫਰਕ ਫਰਕ ਲੱਗ ਰਿਹਾ ਅੱਗੇ ਨਾਲੋਂ?
ਵੈਸੇ ਜਿਵੇਂ ਅੱਜ ਮੈਂ ਦੋ ਤਿੰਨ ਮਿੰਟ ਖੜੀ ਹੈਗੀ ਬੇਟਾ, ਵਧੀਆ ਖੜ ਗਈ, ਨਹੀਂ ਤਾਂ ਮੇਰੇ ਤੋਂ ਤਾਂ ਇੱਕ ਸਕਿੰਟ ਵੀ ਖੜਿਆ ਨਹੀਂ ਸੀ ਜਾਂਦਾ।
ਠੀਕ ਹੈ ਜੀ।
ਹਾਂ
ਜਿਹੜਾ ਮਰੀਜ਼ ਖੜ ਨਹੀਂ ਸਕਦਾ ਤੇ ਉਹ ਕਿੰਨਾ ਕੁ ਕੰਮ ਕਰ ਸਕਦਾ, ਅੰਦਾਜ਼ਾ ਲਓ।
ਹਾਂਜੀ। ਸਹੀ ਗੱਲ ਹੈ।
ਤੇ ਹੁਣ ਮੇਰਾ ਖਿਆਲ ਤਾਂ ਇਹ ਚਾਹੇ ਅੱਧਾ ਘੰਟਾ ਖੜ ਜਾਣ, ਕੋਈ ਫਰਕ ਨਹੀਂ, ਕਿਉਂਕਿ ਜੁਆਇੰਟ ਦੇ ਵਿੱਚ ਨਾੜ ਪ੍ਰੈਸ ਹੁੰਦੀ ਸੀ, ਨਾ ਕਿ ਰੀੜ੍ਹ ਦੀ ਹੱਡੀ ਨਹੀਂ ਸੀ ਹਿੱਲੀ ਹੋਈ।
ਠੀਕ ਹੈ ਜੀ। ਹੂੰ। ਅੱਛਾ।
ਰੀੜ੍ਹ ਦੀ ਹੱਡੀ ਹਿੱਲੀ ਵੀ ਨਹੀਂ ਹੁੰਦੀ ਕਿਸੇ ਦੀ।
ਠੀਕ ਹੈ।
ਜੁਆਇੰਟ 'ਚ ਨਾੜ ਪ੍ਰੈਸ ਹੁੰਦੀ ਸੀ, ਆਪਾਂ ਫ੍ਰੀ ਕਰਤੀ, ਠੀਕ ਹੋ ਗਿਆ।
ਠੀਕ ਹੈ ਜੀ।
ਠੀਕ ਹੈ,
ਦੱਸਿਆ ਕੀ ਸੀ ਅੱਗੇ ਆਪਾਂ ਨੂੰ ਜੀ ਡਾਕਟਰਾਂ ਨੇ ਜੀ?
ਬੇਟਾ, ਡਾਕਟਰਾਂ ਨੇ ਤਾਂ ਹੁਣ ਮੈਨੂੰ ਤਾਂ ਜਿੱਥੇ ਵੀ ਕਿਤੇ ਜਾਂਦੇ ਸੀ, ਫੋਰਟਿਸ ਹੋਸਪਿਟਲ ਗਏ ਸੀ, ਆਈ ਵੀ ਵਾਈ ਗਏ ਸੀ, ਜਿੱਥੇ ਵੀ ਕਿਤੇ ਮਤਲਬ ਕਿ ਮੋਹਾਲੀ ਗਏ ਸੀ, ਸਾਰੇ ਇਹੀ ਕਹਿੰਦੇ ਸੀਗੇ ਵੀ ਆਪਰੇਸ਼ਨ ਹੱਲ ਹੈ ਇਹ ਚੀਜ਼ ਦਾ।
ਠੀਕ ਹੈ ਜੀ।
ਫਿਰ ਮੈਂ ਮੋਗੇ ਤੋਂ ਵੀ ਮਤਲਬ ਕਿ ਮੈਡੀਸਨ ਲਈ ਅਤੇ ਨਾਲ ਲੁਧਿਆਣੇ ਤੋਂ ਵੀ ਲਈ ਮਤਲਬ, ਅਤੇ ਵੀ ਕਾਫੀ ਜਗ੍ਹਾ ਤੋਂ ਮਤਲਬ ਮੈਂ ਲਈ, ਮੈਨੂੰ ਕੋਈ ਕਿਤੋਂ ਫਰਕ ਨਹੀਂ ਪਿਆ, ਫਰਕ ਨਹੀਂ ਪਿਆ।
ਹੂੰ। ਹੂੰ। ਫਰਕ ਨਹੀਂ ਪਿਆ, ਇੱਥੋਂ ਪੈ ਗਿਆ ਫਰਕ ਜੀ।
ਹਾਂ ਬੇਟਾ, ਇੱਥੋਂ ਫਰਕ ਪੈ ਗਿਆ ਥੋੜ੍ਹਾ ਜਿਹਾ। ਪਹਿਲਾਂ ਮੈਨੂੰ ਮੋਗੇ ਤੋਂ ਵੀ ਪੈ ਗਿਆ ਸੀਗਾ ਅਤੇ ਫਿਰ ਬਸ ਵਿੱਚ ਦੀ ਕੋਈ ਪ੍ਰੋਬਲਮ ਆ ਗਈ, ਮੇਰੇ ਤੋਂ ਜਾਇਆ ਨਹੀਂ ਗਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਜਮ੍ਹਾਂ ਹੀ ਮੰਜੇ ਦੇ ਵਿੱਚ ਪੈ ਗਈ। ਹੁਣ ਤਾਂ ਮਤਲਬ ਵੀ ਫਿਰ ਮੈਂ ਮੋਹਾਲੀ ਤੋਂ ਵੀ ਲਈ, ਉੱਥੇ ਦੇਸੀ ਦਵਾਈ ਦਿੰਦੇ ਨੇਗੇ, ਉਹ ਮੈਡੀਸਨ ਨਾਲ ਵੀ ਮੈਨੂੰ ਕੋਈ ਨਹੀਂ ਫਰਕ ਪਿਆ।
ਹੂੰ। ਠੀਕ ਹੈ ਜੀ।
ਵੀ ਇੱਥੋਂ ਹੁਣ ਜਾਣੀ ਮੈਨੂੰ ਜਿਵੇਂ ਮੈਂ ਉੱਥੋਂ ਤੁਰ ਕੇ, ਬੱਸ ਸਟੈਂਡ ਤੋਂ ਤੁਰ ਕੇ ਇਸ ਤੋਂ ਪੁਲ ਕੋਲ ਉਤਰ ਕੇ ਇੱਥੇ ਆ ਗਈ।
ਹਾਂ। ਠੀਕ ਹੈ, ਤੁਰ ਕੇ ਆ ਗਏ।
ਹਾਂ, ਤੁਰ ਕੇ ਆਈ ਬੇਟਾ।
ਅੱਗੇ ਨਹੀਂ ਹੁੰਦਾ ਜੀ ਇੱਦਾਂ ਕਰਕੇ?
ਨਹੀਂ ਬੇਟਾ, ਐਸੀ ਵਾਰੀ ਮੈਂ ਦੋ ਹੀ ਵਾਰੀ ਬੈਠ ਕੇ ਆਈ ਹਾਂ ਵਿੱਚ ਦੀ, ਅਤੇ ਨਹੀਂ ਤਾਂ ਮੇਰੇ ਤੋਂ ਤਾਂ ਜਮਾਂ ਕਦਮ ਵੀ ਨਹੀਂ ਚੱਕਿਆ ਜਾਂਦਾ ਸੀਗਾ ਪੈਰ ਦਾ।
ਠੀਕ। ਚਲੋ ਕੋਈ ਗੱਲ, ਹੋ ਜਾਊਗਾ ਠੀਕ।
ਚਲੋ ਠੀਕ ਆ
ਹਾਂ,
ਠੀਕ ਹੈ।
ਭੈਣੇ, ਓਕੇ, ਧੰਨਵਾਦ।
ਧੰਨਵਾਦ ਵੀਰਾ ਤੁਹਾਡਾ।
ਹੋਰ ਮਾਤਾ, ਇੱਕ ਗੱਲ ਸੁਣ, ਜ਼ਿੰਦਗੀ ਜਿਉਣੀ ਆ ਨਾ ਵਧੀਆ, ਤੇ ਹੁਣ ਮੇਰੇ ਵਾਲੀ ਗੱਲ ਪੱਲੇ ਬੰਨ੍ਹ ਲੈਣੀ ਆ।
ਹਾਂਜੀ। ਹਾਂਜੀ।
ਮੈਂ ਕੁਝ ਦੱਸਣ ਲੱਗਿਆ ਪੁੱਤ ਤੇਰੇ ਨੂੰ।
ਅੱਛਾ ਜੀ।
ਇਹਨਾਂ ਨੂੰ ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਦੇ ਬੁਰਸ਼ ਕਰਾ ਕੇ ਉਦੋਂ ਸਿੱਧੀ ਰੋਟੀ ਦੇਣੀ ਹੈ, ਇੱਕ ਰੋਟੀ ਇੱਕ ਕੌਲੀ ਸਬਜ਼ੀ ਦੀ, ਇਹ ਤੋਂ ਬਾਅਦ ਨਹੀਂ ਦੇਣੀ।
ਜੀ। ਓਕੇ। ਠੀਕ ਹੈ।
ਦੁਪਹਿਰੇ ਫੇਰ ਇੱਕ ਕੌਲੀ ਸਬਜ਼ੀ ਦੀ, ਇੱਕ ਰੋਟੀ ਕੌਲੀ ਭਰ ਕੇ ਸਬਜ਼ੀ, ਤੇ ਇੱਦਾਂ ਹੀ ਸ਼ਾਮੀ।
ਠੀਕ ਹੈ ਜੀ।
ਇੱਕ ਪੁਆਇੰਟ ਤਾਂ ਇਹ ਆ।
ਜੀ।
ਤੇ ਜਿਹੜੀ ਸਬਜ਼ੀ ਅੱਜ ਖਾਧੀ ਉਹ ਹਫ਼ਤੇ ਬਾਅਦ ਵਾਰੀ ਆਵੇ।
ਓਕੇ।
ਇੱਕ ਰੋਜ਼ ਕਣਕ ਦੀ ਰੋਟੀ ਨਹੀਂ ਦੇਣੀ।
ਓਕੇ।
ਤੇ ਜਿਵੇਂ ਅੱਜ ਕਣਕ ਦੀ ਖਾਧੀ ਆ, ਕੱਲ੍ਹ ਨੂੰ ਇੱਕ ਟਾਈਮ ਚੇਂਜ ਕਰ ਦੇ, ਬੇਸਣ ਦੀ ਦੇ ਦੇ, ਪਰਸੋਂ ਫੇਰ ਕਣਕ ਦੀ ਦੇ ਦੇ, ਚੌਥੇ ਇੱਕ ਟਾਈਮ ਮੱਕੀ ਦੀ ਦੇ ਦੇ, ਫਿਰ ਪੰਜਵੇਂ ਕਣਕ ਦੀ ਦੇ ਦੇ, ਇੱਕ ਟਾਈਮ ਅੱਗੇ ਕੋਧਰੀ ਦੇ ਦੇ, ਇੱਦਾਂ ਚੇਂਜ ਕਰਕੇ।
ਹੂੰ।
ਮਿਕਸ ਆਟਾ ਨਹੀਂ ਖਾਣਾ। ਮਿਕਸ ਦੇ ਵਿੱਚ ਕੀ ਆ, ਉਹ ਲੋਕ ਕੀ ਕਰਦੇ, ਜਿਹੜੀ ਚੀਜ਼ ਸਸਤੀ ਆ ਉਹ ਜ਼ਿਆਦਾ ਪਾਉਂਦੇ ਆ, ਦੂਜੀ ਘੱਟ ਪਾਉਂਦੇ।
ਜੀ ਜੀ।
ਨਾਲੇ ਇੱਕ ਹੋਰ ਚੀਜ਼, ਜਦੋਂ ਆਪਾਂ ਕਿਤੇ ਨੇ ਕਹਿਣਾ ਨਹੀਂ ਮੈਂ ਇੱਦਾਂ ਹੀ ਠੀਕ ਆ,
ਬਿਲਕੁਲ ਬਿਲਕੁਲ ਜੀ।
ਉਸ ਗੱਲ ਤੇ ਲਾ ਦਿਓ, ਬਿਲਕੁਲ ਨਹੀਂ ਉਸ ਪਾਸੇ ਜਾਣਾ।
ਤੇ ਇੱਕ ਡਾਕਟਰ ਸਾਹਿਬ, ਜਦੋਂ ਮੈਂ ਖੜਨੀ ਆ ਨਾ, ਉਹਦਾ ਨਾਲ ਲੱਕ ਜਿਹੜਾ ਦਰਦ ਨਾਲ ਭਰ ਜਾਂਦਾ।
ਮਾਂ, ਮੈਂ ਕੀ ਕਹਿ ਰਿਹਾ, ਐ ਨਹੀਂ ਖੜਨਾ, ਐ
ਹਾਂਜੀ ਹਾਂਜੀ ਹਾਂ,
ਲੱਕ ਆ
ਖੜੇਗੀ ਫੇਰ ਹੋਊਗਾ
ਨਹੀਂ ਨਹੀਂ, ਐ ਵੀ
ਉਹਦੇ ਕਰਕੇ ਹੀ ਹੁੰਦਾ।
ਨਹੀਂ, ਸਿੱਧਾ ਸਿੱਧਾ ਖੜਨਾ।
ਹਾਂ, ਨਹੀਂ ਐ ਜੀ ਖੜੀਏ ਵੀ ਨਾ, ਸਿੱਧੇ ਖੜੀਏ ਤੇ ਐ ਲੱਕ ਦਰਦ ਨਾਲ ਭਰ।
ਤੇ ਇੱਕ ਹੋਰ ਕੰਮ ਕਰੀ, ਜਿੱਦਣ ਇਹਨੂੰ ਆ ਪੰਜ ਦਿਨ ਦਵਾਈ ਦਿੱਤੀ, ਮੇਰੇ ਨਾਲ ਖੁਦ ਗੱਲ ਕਰਾਉਣੀ, ਨਾਲੇ ਆਪ ਗੱਲ ਕਰਨੀ ਆ ਕਿ ਉਹ ਬੋਲ ਰਹੇ ਆ ਵੀ ਮਾਤਾ ਦਾ ਜਿਹਨਾਂ ਦਾ ਰੇੜ ਕਢਾਈ ਸੀ ਗੋਡੇ 'ਚੋਂ, ਤੇ ਮੇਰੇ ਨਾਲ ਗੱਲ ਕਰਨੀ, ਠੀਕ ਆ।
ਜੀ। ਜੀ। ਠੀਕ ਹੈ।
ਇੱਕ ਚੀਜ਼, ਦੂਸਰੀ ਇੱਕ ਗੱਲ ਹੋਰ ਕਿ ਪੰਜ ਸੱਤ ਦਿਨਾਂ ਬਾਅਦ ਮੇਰੇ ਨਾਲ ਵੈਸੇ ਗੱਲ ਕਰਦੇ ਰਹੋ, ਇੱਕ ਤੋਂ ਸਵਾ ਤਿੰਨ।
ਠੀਕ ਹੈ ਜੀ।
ਕਿਸੇ ਡਾਕਟਰ ਨੇ ਨਹੀਂ ਇਹ ਗੱਲ ਕਹਿਣੀ ਤੁਹਾਨੂੰ। ਮੈਂ ਕਹਿ ਰਿਹਾ ਮੇਰਾ ਮਰੀਜ਼ ਸੈਟੀਸਫਾਈ ਹੋਵੇ ਮੇਰਾ।
ਇੱਕ ਤੋਂ ਠੀਕ।
ਇੱਕ ਤੋਂ ਸਵਾ ਤਿੰਨ, ਸਵਾ ਦੋ ਘੰਟੇ ਮੈਂ ਲੋਕਾਂ ਦੀਆਂ ਗੱਲਾਂ ਦਾ ਹੀ ਜਵਾਬ ਦੇਣੇ, ਠੀਕ।
ਨਹੀਂ ਨਹੀਂ, ਠੀਕ।
ਚਲੋ ਓਕੇ। ਤੁਸੀਂ ਲੱਕ ਤੁਹਾਡਾ ਵਜਨ ਨਾ ਲਵੇ, ਉਹ ਮੇਰੀ ਜ਼ਿੰਮੇਵਾਰੀ, ਪਰ ਖੜਨਾ ਹੈ ਤਾਂ ਐ ਨਹੀਂ ਖੜਨਾ ਵਾ, ਤੁਸੀਂ ਐ ਖੜੋਗੇ।
ਅੱਛਾ। ਹਾਂਜੀ ਹਾਂ। ਹਾਂ, ਇੱਥੇ ਤਾਂ ਹੁਣ ਸਿੱਧਾ ਹੋਣ ਲੱਗ ਗਿਆ ਲੱਕ।
ਨਹੀਂ, ਹੁਣ ਤਾਂ ਬਹੁਤ ਫਰਕ ਪੈ ਗਿਆ।
ਹਾਂ, ਨਹੀਂ ਨਹੀਂ, ਹੁਣ ਤਾਂ ਆਪਣੇ ਆਪ ਹੀ ਸਿੱਧਾ ਆਪਣੇ ਆਪ ਹੀ ਹੋ ਜਾਂਦਾ ਹੈ।
ਚਲੋ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੀ
ਤੇ
ਹਾਂਜੀ, ਹੁਣ ਤਾਂ ਆਪਣੇ ਆਪ ਹੀ
ਮਾਤਾ ਆਪਾਂ ਨੂੰ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਹ ਦੁਖਦੇ ਨੂੰ, ਕਿੰਨਾ ਟਾਈਮ ਹੋ ਗਿਆ?
ਸਿੱਧਾ ਹੋ ਜਾਂਦਾ। ਮੈਨੂੰ ਤੁਹਾਨੂੰ ਕੀ ਦੱਸਾਂ, ਦਸ ਬਾਰਾਂ ਸਾਲ ਹੀ ਹੋ ਗਏ।
ਦਸ ਬਾਰਾਂ ਸਾਲ ਹੋ ਗਏ।
ਤੇ ਇਹਨਾਂ ਦੇ ਨਾ ਆਓ ਇੱਧਰ
ਆਇਓ।
ਦੱਸਿਓ, ਰਾੜਾਂ ਕਿਵੇਂ ਪਈਆਂ ਸੀ, ਕਾਹਦੇ ਲਈ ਰਾੜ ਪਈ ਸੀ?
ਇਹ ਜੀ ਦੋਨੇ ਲੱਤਾਂ ਫ੍ਰੈਕਚਰ ਸੀਗੀਆਂ ਜੀ। ਲੱਤਾਂ ਫ੍ਰੈਕਚਰ ਹੋਣ ਕਰਕੇ ਦੋਨੇ ਲੱਤਾਂ ਦੇ ਵਿੱਚ ਰਾੜਾਂ ਪਈਆਂ ਹੋਈਆਂ ਜੀ।
ਠੀਕ ਹੈ ਜੀ।
ਉਹਦੀ ਵਜ੍ਹਾ ਕਰਕੇ ਇਹਨਾਂ ਦੇ ਗੋਡਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਜਿਹਦੇ ਵਜ੍ਹਾ ਕਰਕੇ ਖੁੰਡੀ ਤੋਂ ਇਲਾਵਾ ਤੁਰ ਨਹੀਂ ਸਕਦੇ ਸੀਗੇ। ਕਾਫੀ ਟਾਈਮ ਤੋਂ ਇਹ ਖੁੰਡੀ ਨਾਲ ਹੀ ਤੁਰਦੇ ਸੀਗੇ, ਖੁੰਡੀ ਇੱਕ ਸਹਾਰਾ ਸੀਗਾ ਇਹਨਾਂ ਦਾ।
ਅੱਛਾ ਜੀ। ਹੂੰ। ਠੀਕ ਹੈ ਜੀ।
ਜਦੋਂ ਦੇ ਇੱਥੇ ਆਏ ਹਾਂ, ਅਸੀਂ ਪੰਜਵੀਂ ਵਾਰੀ ਆ ਗਏ ਜੀ ਹੁਣ।
ਠੀਕ ਹੈ।
ਜਦੋਂ ਫਸਟ ਟਾਈਮ ਤੋਂ ਹੀ ਆਉਣਾ ਸ਼ੁਰੂ ਹੋਏ, ਉਦੋਂ ਹੀ ਥੋੜ੍ਹਾ ਥੋੜ੍ਹਾ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ ਸੀਗੀ ਜੀ।
ਹੂੰ।
ਹੁਣ ਅਸੀਂ ਪੰਜਵੀਂ ਵਾਰੀ ਆਏ ਹਾਂ ਜੀ।
ਦੋ ਮਹੀਨੇ ਦਵਾਈ ਖਾ ਲਈ ਮਤਲਬ।
ਬਹੁਤ ਦੋ ਮਹੀਨੇ ਦਵਾਈ ਲਈ ਹੈ ਜੀ। ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਇਸ ਟਾਈਮ ਬਿਲਕੁਲ ਜਿਹੜੀ ਖੁੰਡੀ ਆ ਉਹ ਬਿਲਕੁਲ ਹੀ ਪਤਾ ਹੀ ਨਹੀਂ ਕਿੱਥੇ ਪਈ ਹੈ।
ਬਿਨਾਂ ਖੁੰਡੀ ਤੋਂ ਨਾ ਹੋਣ ਜਾਣੀ।
ਬਿਲਕੁਲ ਬਿਨਾਂ ਖੁੰਡੀ ਤੋਂ ਹੁਣ ਇਹ ਤੁਰਦੇ ਨੇ, ਕੋਈ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਪੰਦਰਾਂ ਦਿਨ ਹੋ ਗਏ ਨੇ ਵੀ ਬਿਲਕੁਲ ਖੁਦ ਹੀ ਬਿਲਕੁਲ।
ਜੀ।
ਹਾਂ, ਹੁਣ ਬਿਲਕੁਲ ਵੀ ਟੱਚ ਨਹੀਂ ਕਰਦੇ।
ਅੱਛਾ ਜੀ।
ਮੈਂ ਅੱਗੇ ਕੱਲ੍ਹ ਪੁੱਛ ਰਿਹਾ ਸੀ ਵੀ ਖੁੰਡੀ ਹੈ ਕਿੱਥੇ, ਪਤਾ ਹੀ ਨਹੀਂ ਖੁੰਡੀ ਕਿੱਥੇ ਹੈ ਜੀ।
ਪਤਾ ਹੀ ਠੀਕ ਹੈ।
ਮਤਲਬ ਕਿ ਬਹੁਤ ਅੱਗੇ
ਤੇ ਇੱਕ ਹੋਰ ਚੀਜ਼,
ਹਾਂਜੀ।
ਨਾਲੋਂ।
ਇਹਨਾਂ ਨੇ ਨਾ ਰਾੜ ਕਢਾਈ ਗੋਡੇ ਚੋਂ, ਉੱਥੇ ਡਿੱਗ ਪਏ ਹਸਪਤਾਲ ਦੇ ਵਿੱਚ, ਉਹ ਹੋਰ ਫ੍ਰੈਕਚਰ ਹੋ ਗਿਆ।
ਹਾਂਜੀ। ਠੀਕ ਹੈ ਜੀ।
ਉਹਦੇ ਕਾਰਨ ਬਿਲਕੁਲ ਹੀ ਇਹ ਤਾਂ ਜਿਵੇਂ ਕਹਿੰਦੇ ਆ ਵੀ ਤੁਰਨ ਦੇ ਯੋਗ ਤਾਂ ਹੈ ਹੀ ਨਹੀਂ ਸੀ, ਤੇ ਉਸ ਹਾਲਾਤ 'ਚ ਆ ਗਏ, ਫੇਰ ਆਏ ਆ।
ਹੂੰ। ਸਹੀ ਗੱਲ ਹੈ।
ਮਤਲਬ ਸਾਨੂੰ ਕੋਈ ਐਵੇਂ ਦੀ ਉਮੀਦ ਨਹੀਂ ਸੀਗੀ ਵੀ ਸਾਡੀ ਮਾਤਾ ਬਿਨਾਂ ਖੁੰਡੀ ਤੋਂ ਤੁਰੇਗੀ, ਪਰ ਬਹੁਤ ਵਧੀਆ ਡਾਕਟਰ ਸਾਹਿਬ ਦਾ ਬਹੁਤ ਵਧੀਆ ਰਿਸਪੌਂਸ ਰਿਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡੀ ਮਾਤਾ ਨੂੰ ਤੁਰਨ ਜੋਗਾ ਕਰਤਾ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੈਂ ਹੀ ਫਿਰੋਜ਼ਪੁਰ ਤੋਂ ਨਹੀਂ, ਫਿਰੋਜ਼ਪੁਰ ਮੇਰਾ ਫਿਰੋਜ਼ਪੁਰ ਸ਼ਹਿਰ ਹੀ ਹੈ ਜੀ ਖਾਸ।
ਠੀਕ ਹੈ।
ਤੇ ਮੇਰੀ ਤੇ ਇੱਕ ਸੋਚ ਹੈ ਬਈ ਆਪਣੇ ਕੰਮ ਨੂੰ ਪੂਜਾ ਸਮਝ ਕੇ ਸਮਝ ਕੇ ਸਹੀ ਕਰੋ, ਉਹਦਾ ਰਿਜ਼ਲਟ ਆਪੇ ਵਧੀਆ ਆਉਂਦਾ।
ਹਾਂਜੀ। ਸਹੀ ਗੱਲ ਹੈ। ਹੂੰ।
ਜਦੋਂ ਆਪਾਂ ਇੱਕ ਪੈਸੇ ਕਮਾਉਣ ਵਾਲਾ ਮਕਸਦ ਮਤਲਬ ਰੱਖਦੇ ਹਾਂ, ਉਦੋਂ ਰਿਜ਼ਲਟ ਵਧੀਆ ਨਹੀਂ ਆਉਂਦਾ।
ਸਹੀ ਗੱਲ ਹੈ।
ਤੇ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ, ਜਿਹੜੀ ਆ ਦਵਾਖਾਨੇ ਦੀ ਕਮਾਈ ਹੈ ਉਹ ਹੁਣ ਤੱਕ ਸਾਰੀ ਲੋਕਾਂ 'ਤੇ ਹੀ ਲਾਈ ਹੈ। ਗਿਆਰਾਂ ਸੌ ਨੱਬੇ ਕੁੜੀਆਂ ਫਰਨੀਚਰ ਵਾਲੀਆਂ, ਜਿਹਦੇ ਵਿੱਚ ਅੱਸੀ ਪਚਾਸੀ ਕਿਲੋ ਦੀ ਅਲਮਾਰੀ, ਸੱਤਰ ਪਝੱਤਰ ਕਿਲੋ ਦੀ ਪੇਟੀ, box bed, sofa set, centre table, ਅਤੇ ਇੱਕ ਸੌ ਛਪੰਜਾ ਕੁ ਵਿਆਹ ਚੁੱਕੇ ਹਾਂ ਅਤੇ ਸੱਠ ਕੁ ਨੂੰ ਮਕਾਨ ਬਣਾ ਕੇ ਦੇ ਚੁੱਕੇ ਹਾਂ, ਪਚਵੰਜਾ ਕੁ ਜੱਜ ਪੈਦਾ ਕਰਤੇ ਦਵਾਖਾਨੇ ਤੋਂ ਪੜ੍ਹਾ ਕੇ ਅਤੇ ਨੌ ਕੈਸ਼ੀਅਰ ਪੈਦਾ ਕਰਤੇ।
ਹੂੰ। ਠੀਕ।
ਹਜੇ ਹੁਣ ਜਵਾਕ ਮੇਰੇ ਕੋਲ ਸੰਤਾਲੀ ਹੈ ਜਿਨ੍ਹਾਂ ਦੀ ਮੈਂ ਫੀਸ ਦਿੰਦਾ ਇਹ ਦਵਾਖਾਨੇ ਤੋਂ, ਔਰ ਅਠੱਤਰ ਕੁੜੀਆਂ ਵਿਧਵਾ ਨੇ ਜਿਨ੍ਹਾਂ ਦਾ ਰਾਸ਼ਨ ਇਸੇ ਦਵਾਖਾਨੇ ਤੋਂ ਚੱਲਦਾ ਹੈ।
ਠੀਕ ਹੈ। ਠੀਕ।
ਅਤੇ ਉਹ ਦਵਾਈ ਦੇ ਵਿੱਚ ਸੱਤ ਨਹੀਂ ਹੈ, ਇਹ ਤਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਗਰੀਬਾਂ ਦੇ ਜਵਾਕ ਪੜ੍ਹਦੇ ਆ ਜਾਂ ਉਹ ਜਵਾਕ ਪੜ੍ਹ ਪੜ੍ਹ ਕੇ ਅਗਾਂਹ ਕੁਛ ਬਣਦੇ ਆ, ਉਹਨਾਂ ਦੀਆਂ ਦੁਆਵਾਂ ਨਾਲ ਲੋਕ ਠੀਕ ਹੁੰਦੇ ਆ।
ਹੂੰ। ਸਹੀ ਗੱਲ ਹੈ।
ਅਤੇ ਦਵਾਈ ਦਵੂਈ 'ਚ ਸੱਤ ਨਹੀਂ ਹੁੰਦਾ। ਜਦੋਂ ਕਿਸੇ ਦੇ ਰੋਗ ਦੀ ਬੁਨਿਆਦ ਪੂਰੀ ਹੋ ਜਾਂਦੀ ਹੈ, ਪਰਮਾਤਮਾ ਇਹੋ ਜਿਹੇ ਬੰਦੇ ਨਾਲ ਮੇਲ ਬਣਾ ਦਿੰਦਾ ਜਿਹਨੂੰ ਉਹਨੇ ਜਸ ਦੇਣਾ ਹੁੰਦਾ।
ਹੂੰ। ਸਹੀ ਗੱਲ।
ਸਾਡੀ ਸੋਚ ਤਾਂ ਇਹ, ਲੋਕਾਂ ਦੀ ਸੋਚ ਪਤਾ ਨਹੀਂ ਕੀ ਹੈ।
ਸਹੀ।
ਓਕੇ, ਧੰਨਵਾਦ।
ਚਲੋ ਠੀਕ।
ਅਤੇ ਇੱਕ ਇਹ ਮੇਰਾ ਮਿੱਤਰ, ਇਹ ਪੇਵੇ ਤੋਂ ਆਉਂਦਾ, ਪਿਹੋਵਾ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂ। ਠੀਕ ਹੈ, ਹਰਿਆਣੇ 'ਚ ਜੀ।
ਹਰਿਆਣੇ ਤੋਂ।
ਅਤੇ ਇਹ ਕਈ ਮਰੀਜ਼ ਪਹਿਲਾਂ ਲੈ ਕੇ ਆਉਂਦੇ ਰਹੇ ਮੇਰੇ ਕੋਲੇ, ਕਦੇ ਕਿਸੇ ਨੂੰ ਲੈ ਕੇ ਆਏ, ਕਦੇ ਕਿਸੇ ਨੂੰ ਲੈ ਕੇ ਆਏ।
ਠੀਕ ਹੈ।
ਇਹਨਾਂ ਦਾ ਤਜਰਬਾ ਵੀ ਮੇਰੇ ਨਾਲ ਮਿਲਣ ਦਾ ਵਧੀਆ।
ਹੁਣ ਹੁਣ ਦੋ ਤਿੰਨ ਕੈਂਸਰ ਦੇ ਵੀ ਲੈ ਕੇ ਆਣੇ ਇੱਥੇ।
ਅੱਛਾ ਜੀ।
ਅਤੇ ਬਾਕੀ ਘਰ ਦੇ ਇਹਨਾਂ ਦੇ ਉਹ ਠੀਕ ਆ ਹੁਣ,
ਠੀਕ ਹੈ ਜਮਾ ਜੀ।
ਹਾਂ, ਠੀਕ ਆ।
ਠੀਕ ਹੈ ਜੀ। ਪ੍ਰੋਬਲਮ ਕੀ ਸੀ?
ਗੋਡੇ ਗੋਡਾ ਦਰਦ ਕਰਦਾ, ਗੈਪ ਪੈ ਗਿਆ।
ਗੋਡਾ।
ਡਾਕਟਰ ਕਹਿੰਦਾ ਸੀ ਵੀ ਆਪਰੇਸ਼ਨ ਹੋਏਗਾ, ਲੇਕਿਨ ਦਵਾਈ ਨਾਲ ਸਹੀ ਕਰ।
ਅੱਛਾ ਜੀ। ਹੁਣ ਆਪਰੇਸ਼ਨ ਤਾਂ ਨਹੀਂ ਕਰਾਇਆ ਕੋਈ ਜੀ?
ਨਾ ਨਾ, ਆਪਰੇਸ਼ਨ ਤੋਂ ਬਿਨਾਂ ਸਹੀ ਬਈ ਲਾਈਨ ਸਹੀ ਚੱਲਦੇ ਆ।
ਬਿਨਾਂ ਦਵਾਈ ਤੋਂ ਸੈੱਟ ਹੋ ਗਏ।
ਪਹਿਲਾਂ ਤਾਂ ਸਹਾਰਾ ਸੂਰਾ ਲੈ ਕੇ ਚੱਲਦੇ, ਹੁਣ ਬਿਲਕੁਲ ਸਹੀ, ਹੁਣ ਬਿਨਾਂ
ਅੱਛਾ ਜੀ।
ਕਿਰਪਾ ਗੁਰੂ ਪਾਤਸ਼ਾਹ।
ਸਹਾਰੇ ਤੋਂ ਚੱਲਦੇ, ਬਿਲਕੁਲ।
ਅੱਛਾ, ਠੀਕ ਹੈ ਜੀ, ਧੰਨਵਾਦ।
ਓਕੇ,
ਆਪਾਂ ਨਾਂ ਕੀ ਹੈ ਵੀਰ ਜੀ ਆਪਣਾ?
ਬਲਵਿੰਦਰ ਸਿੰਘ,
ਬਲਵਿੰਦਰ ਸਿੰਘ ਜੀ। ਪਿੰਡ ਕਿਹੜਾ ਵੀਰ ਜੀ ਆਪਣਾ?
ਪਿੰਡ ਰਸ਼ੀਨ, ਲੁਧਿਆਣਾ।
ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਲੁਧਿਆਣਾ ਜ਼ਿਲ੍ਹਾ ਪੈ ਜਾਂਦਾ। ਤੇ ਪੇਸ਼ੇ ਤੋਂ ਆਪਾਂ ਕੀ ਕੰਮ ਕਰਦੇ ਹਾਂ ਵੀਰ ਜੀ?
ਪਿੱਛੇ ਮੈਂ ਫੌਜ 'ਚ ਪੈਨਸ਼ਨ ਆਇਆ, ਹੁਣ ਤਾਂ ਵਿਹਲਾ ਹੀ ਹਾਂ।
ਅੱਛਾ ਜੀ, ਠੀਕ ਹੈ, ਫੌਜੀ ਹੋ ਜੀ,
ਹੋ ਜੀ।
ਹਾਂ,
ਠੀਕ ਹੈ। ਤੇ ਗੋਡੇ ਦੀ ਪ੍ਰੋਬਲਮ ਤੁਹਾਨੂੰ ਕਿੰਨੇ ਚਿਰ ਤੋਂ ਹੈ ਵੀਰ ਜੀ?
ਨਹੀਂ, ਗੋਡੇ ਹੋ ਗਈ ਪੰਜ ਚਾਰ ਸਾਲ ਦੀ ਸੀ, ਹੁਣ ਤਾਂ ਪਹਿਲਾਂ ਪਹਿਲਾਂ ਨਹੀਂ ਕੋਈ ਸੀ।
ਪੰਜ ਚਾਰ ਸਾਲ ਦੇ ਸੀ ਜੀ। ਤੇ ਪਹਿਲਾਂ ਦਵਾਈਆਂ ਵਗੈਰਾ ਤੁਸੀਂ ਲੈਤੀਆਂ ਹੋਣਗੀਆਂ ਕਿਤੋਂ ਨਾ ਕਿਤੋਂ?
ਹਾਂ, ਦਵਾਈ ਮਾੜੀ ਮੋਟੀ ਖਾਂਦੇ ਸੀ, ਮਿਲਟਰੀ ਹਸਪਤਾਲ 'ਚ ਖਾਂਦਾ ਰਿਹਾ ਖਾਲਸਾ।
ਠੀਕ ਹੈ। ਤੇ ਉਹਦੇ ਨਾਲ ਕੋਈ ਫਰਕ?
ਅਤੇ ਉਹ ਨਾ ਖਾਈ ਜਾਂਦੇ ਸੀ, ਮੈਂ ਆਰਾਮ ਨਾਲ ਮਾੜਾ ਮੋਟਾ।
ਹੂੰ।
ਅਤੇ ਹੁਣ ਮੈਂ ਦਵਾਈ ਦਸ ਸਾਲ ਛੱਡ ਕੇ ਫਿਰ ਆਇਆ।
ਠੀਕ ਹੈ। ਦਵਾਈ ਲੈਤੀ ਦਸ ਦਿਨ ਛੱਡ ਕੇ ਲੈ?
ਫਰਕ ਪੰਦਰਾਂ ਦਿਨ ਦਵਾਈ ਸੀ, ਪੱਚੀ ਦਿਨ ਬਾਅਦ ਆਇਆ।
ਅੱਛਾ ਜੀ। ਤੇ ਕਿਵੇਂ ਲੱਗਦਾ ਹੁਣ ਆਪਣੇ ਆਪ ਨੂੰ ਤੁਹਾਨੂੰ ਜੀ?
ਅੱਗੇ ਨਾਲੋਂ ਫਰਕ ਪਿਆ।
ਫਰਕ ਲੱਗਦਾ ਜੀ? ਤੇ ਜਿਹੜੇ ਭਰਾ ਆਪਣੀ ਹੁਣ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਗੋਡਿਆਂ ਨਾਲ ਜ਼ਿਆਦਾ ਪੀੜਤ ਨੇਗੇ? ਆਪਣਾ ਮਾਲਵਾ ਇਲਾਕਾ ਤਾਂ ਜ਼ਿਆਦਾਤਰ ਹੀ ਹੈਗਾ।
ਨਹੀਂ, ਦੇਖੋ, ਪਰਹੇਜ਼ ਰੱਖ ਕੇ ਦਵਾਈ ਖਾਓ ਤਾਂ ਫਰਕ ਪੈਂਦਾ।
ਠੀਕ ਹੈ ਜੀ।
ਪਰਹੇਜ਼ ਜ਼ਰੂਰੀ ਹੈ, ਇਲਾਜ ਇਲਾਜ ਨੂੰ ਪਰਹੇਜ਼ ਜ਼ਰੂਰੀ ਹੈ।
ਹਾਂ, ਪਰਹੇਜ਼ ਤਾਂ ਜ਼ਰੂਰੀ ਹੈ ਜੀ। ਹੂੰ।
ਪਰਹੇਜ਼ ਮੈਂ ਦੱਸਿਆ ਤਕਰੀਬਨ ਸਾਰਾ ਤਕਰੀਬਨ ਠੀਕ ਹੈ।
ਤੁਹਾਨੂੰ ਮੇਰੀ ਦਵਾਈ ਕਿਵੇਂ ਲੱਗੀ?
ਨਹੀਂ, ਠੀਕ ਰਿਹਾ, ਵਧੀਆ ਠੀਕ ਰਿਹਾ,
ਹੈਂ, ਠੀਕ ਲੱਗੀ? ਚਲੋ।
ਵਧੀਆ ਰਿਹਾ।
ਠੀਕ ਹੈ ਜੀ।
ਚਲੋ ਠੀਕ ਹੈ ਜੀ, ਧੰਨਵਾਦ।
ਓਕੇ।